ਸਤਿ ਸ਼੍ਰੀ ਅਕਾਲ, Sky News Punjab ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਵਿਵੇਕ ਕੁਮਾਰ। ਆਮ ਆਦਮੀ ਪਾਰਟੀ ਦੇ ਸੀਨੀਅਰ ਲੀਡਰ ਤੇ ਸਾਂਸਦ ਸੰਜੇ ਸਿੰਘ ਅੱਜ ਪੰਜਾਬ ਆ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਮੁੱਖ ਮੰਤਰੀ ਦੇ ਘਰ ਆਉਣਗੇ, ਪਰਿਵਾਰਕ ਦੌਰੇ ਦੇ ਨਾਲ ਨਾਲ ਸਿਆਸੀ ਦੌਰਾ ਵੀ ਹੈ। ਅੱਜ ਮੁੱਖ ਮੰਤਰੀ ਭਗਵੰਤ ਮਾਨ ਦੀ ਬੇਟੀ ਨਿਆਮਤ ਕੌਰ ਨੂੰ ਜਿਹੜਾ ਨੇ ਆਸ਼ੀਰਵਾਦ ਦੇਣਗੇ ਸੰਜੇ ਸਿੰਘ ਹੋਰੀ, ਤੇ ਨਾਲ ਹੀ ਜਿਹੜਾ ਪੰਜਾਬ ਦੇ ਵਿੱਚ ਮੁੱਖ ਮੰਤਰੀ ਹੋਰਾਂ ਦੇ ਵੱਲੋਂ ਮਿਸ਼ਨ 13-0 ਚਲਾਇਆ ਜਾ ਰਿਹਾ ਹੈ, ਉਸ ਨੂੰ ਲੈ ਕੇ ਵੀ ਚਰਚਾ ਕੀਤੀ ਜਾਏਗੀ। ਤੁਹਾਨੂੰ ਦੱਸ ਦਈਏ ਕਿ ਬੀਤੇ ਦਿਨ ਤੋਂ ਹੀ ਭਗਵੰਤ ਮਾਨ ਹੋਰਾਂ ਦੇ ਵੱਲੋਂ ਜਿਹੜਾ ਮੀਟਿੰਗਾਂ ਨੇ ਉਹ ਕੀਤੀਆਂ ਜਾ ਰਹੀਆਂ ਨੇ। ਸਭ ਤੋਂ ਪਹਿਲੀ ਮੀਟਿੰਗ ਸੰਗਰੂਰ ਹਲਕੇ ਦੇ ਨੁਮਾਇੰਦੇ ਦੇ ਉਮੀਦਵਾਰਾਂ ਦੇ ਨਾਲ ਕੀਤੀ ਗਈ ਸੀ। ਉਸ ਤੋਂ ਬਾਅਦ ਦੂਸਰੇ ਦਿਨ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਉਮੀਦਵਾਰ ਤੇ ਹਲਕੇ ਦੇ ਵਿਧਾਇਕਾਂ ਦੇ ਨਾਲ ਮੁਲਾਕਾਤ ਕੀਤੀ ਗਈ ਸੀ, ਤੇ ਤੀਸਰੇ ਦਿਨ ਸ਼੍ਰੀ ਅਨੰਦਪੁਰ ਸਾਹਿਬ ਦੇ ਉਮੀਦਵਾਰ ਤੇ ਅੰਮ੍ਰਿਤਸਰ ਦੇ ਉਮੀਦਵਾਰ ਤੇ ਜਿਹੜੇ ਹਲਕੇ ਦੇ ਆਗੂ ਨੇ ਉਹਨਾਂ ਦੇ ਨਾਲ ਮੀਟਿੰਗਾਂ ਕੀਤੀਆਂ ਗਈਆਂ ਸੀ। ਤੇ ਉਸ ਤੋਂ ਬਾਅਦ ਲਗਾਤਾਰ ਜਿਹੜਾ ਨੇ ਮੁੱਖ ਮੰਤਰੀ ਭਗਵੰਤ ਮਾਨ ਐਕਟਿਵ ਨੇ, ਸਿਆਸਤ ਹੁਣ ਜੇਕਰ ਗੱਲ ਕਰੀਏ ਤਾਂ ਪ੍ਰਚਾਰ ਵੀ ਕਰ ਰਹੇ ਨੇ, ਤੇ ਉੱਥੇ ਹੀ ਹੁਣ ਸੰਜੇ ਸਿੰਘ ਜਿਹੜਾ ਨੇ ਉਹ ਪੰਜਾਬ ਆ ਰਹੇ ਨੇ ਤੇ ਅੱਜ ਸੰਦੀਪ ਪਾਠਕ ਤੇ ਸੰਜੇ ਸਿੰਘ ਹੋਰਾਂ ਦੇ ਨਾਲ ਮਿਸ਼ਨ 13-0 ਨੂੰ ਲੈ ਕੇ ਜਿਹੜਾ ਹੈ ਉਹ ਮੁਲਾਕਾਤ ਕੀਤੀ ਜਾਣੀ ਹੈ, ਮੀਟਿੰਗ ਕੀਤੀ ਜਾਣੀ ਹੈ। ਤੇ ਪੰਜਾਬ ਦੀ ਸਮੁੱਚੀ ਲੀਡਰਸ਼ਿਪ ਨੂੰ ਦੁਪਹਿਰੇ 1 ਵਜੇ ਜਿਹੜਾ ਹੈ ਮੁੱਖ ਮੰਤਰੀ ਰਿਹਾਇਸ਼ ਵੀ ਸੱਦ ਲਿਆ ਗਿਆ ਹੈ ਤੇ ਵੱਡੇ ਲੀਡਰ ਜਿਹੜਾ ਨੇ ਉੱਥੇ ਰਹਿਣਗੇ ਤੇ ਉੱਥੇ ਸੰਜੇ ਸਿੰਘ ਅੱਜ ਪੰਜਾਬ ਆਉਣਗੇ। ਜੇਲ੍ਹ ਤੋਂ ਬਾਹਰ ਨਿਕਲਣ ਤੋਂ ਬਾਅਦ ਸੰਜੇ ਸਿੰਘ ਹੋਰਾਂ ਦਾ ਪੰਜਾਬ ਦੇ ਵਿੱਚ ਇਹ ਪਹਿਲਾ ਦੌਰਾ ਹੈ।